ਤੁਸੀਂ ਇੰਨੀ ਪ੍ਰੋਟੈਸਟ ਕਰ ਰਹੇ, ਤੁਹਾਨੂੰ ਹੁਣ ਤੱਕ ਕੀ ਫਾਇਦਾ ਮਿਲਿਆ? ਦੋ ਹਜ਼ਾਰ ਬਾਈ ਸਰਕਾਰ ਆਉਂਦੀ ਆ, ਉਸ ਤੋਂ ਬਾਅਦ ਲਗਾਤਾਰ ਤੁਹਾਡੇ ਜਿਹੜੇ ਆ ਪ੍ਰੋਟੈਸਟ ਚੱਲ ਰਹੇ ਆ। ਤੁਹਾਨੂੰ ਹੁਣ ਤੱਕ ਇਸ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਹੁਣ ਤੱਕ ਤੁਹਾਨੂੰ ਕੀ ਕੀ ਤੁਹਾਡੇ ਵਾਅਦੇ ਪੂਰੇ ਕੀਤੇ, ਤੁਹਾਨੂੰ ਕੀ ਕੀ ਦੇ ਦਿੱਤਾ ਹੈ?
ਵੈਸੇ ਤਾਂ ਜੀ ਸਾਨੂੰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਤੋਂ ਨਿਰਾਸ਼ਾ ਹੀ ਮਿਲੀ ਹੈਗੀ। ਸਾਡੇ ਕੋਲੇ ਸਾਨੂੰ ਮਿਲਿਆ ਕਿ ਚਾਲੀ ਤੋਂ ਪੰਜਾਹ ਮੀਟਿੰਗਾਂ ਰੱਦ ਹੋ ਗਈਆਂ। ਮੀਟਿੰਗ ਉਹਦੇ ਮੀਟਿੰਗਾਂ 'ਚ ਭਰੋਸਾ ਮਿਲਦਾ ਹੈਗਾ। ਭਰੋਸੇ ਤੋਂ ਇਲਾਵਾ ਇਹ ਕਹਿੰਦੇ ਕਿ ਤੁਹਾਡਾ ਵਾਅਦਾ ਅਸੀਂ ਪੂਰਾ ਕਰਾਂਗੇ, ਪੂਰਾ ਕਰਾਂਗੇ, ਪੂਰਾ ਕਰਾਂਗੇ। ਸਾਨੂੰ ਸੜਕਾਂ 'ਤੇ ਧਰਨੇ ਮਿਲੇ ਹੈਗੇ। ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕੰਪਿਊਟਰ ਅਧਿਆਪਕਾਂ ਦੁਆਰਾ ਸੰਗਰੂਰ 'ਚ ਪੱਕਾ ਮੋਰਚਾ, ਭੁੱਖ ਹੜਤਾਲ ਅਤੇ ਮਰਨ ਵਰਤ ਵੀ ਰੱਖਿਆ ਗਿਆ। ਇੱਕ ਸੌ ਇਕਾਨਵੇਂ ਦਿਨ ਇਹ ਭੁੱਖ ਹੜਤਾਲ ਮਰਨ ਵਰਤ ਚੱਲਿਆ। ਉਹਦੇ ਵਿੱਚ ਸਿ- ਵਿੱਤ ਮੰਤਰੀ ਹਰਪਾਲ ਚੀਮਾ ਜੀ ਨਾਲ ਮੀਟਿੰਗਾਂ ਹੋਈਆਂ। ਉਹਨਾਂ ਦੁਆਰਾ ਕਿਹਾ ਗਿਆ ਕਿ ਤੁਸੀਂ ਆਪਣਾ ਮੋਰਚਾ ਬੰਦ ਕਰ ਦਿਓ, ਸਰਕਾਰ ਤੁਹਾਡਾ ਕੰਮ ਕਰੂਗੀ ਕਰੂਗੀ।
ਹੂੰ।
ਉਹਨਾਂ ਦੁਆਰਾ ਉਸ ਧਰਨੇ ਦੌਰਾਨ ਖੈਰ ਸਾਡਾ ਡੀਏ ਵਧਾਇਆ ਵੀ ਗਿਆ ਤੇਤੀ ਪਰਸੈਂਟ।
ਅੱਛਾ, ਤੇਤੀ ਪਰਸੈਂਟ ਤੁਹਾਨੂੰ ਮਤਲਬ ਕੁਝ ਨਾ ਕੁਝ ਦਿੱਤਾ ਸਰਕਾਰ ਨੇ।
ਹਾਂਜੀ ਹਾਂ, ਬਿਲਕੁਲ। ਸਾਡੀ ਸਾਡੀ ਮੰਗ ਸੀ ਜੀ ਕਿ ਸਾਡੇ ਤੇ ਜੇ ਜੇਕਰ ਛੇਵਾਂ ਪੇ ਕਮਿਸ਼ਨ ਨਹੀਂ ਲਾਗੂ ਕੀਤਾ ਜਾਂਦਾ ਤਾਂ ਪੰਜਵਾਂ ਪੇ ਕਮਿਸ਼ਨ ਪੂਰੇ ਦਾ ਪੂਰਾ ਐਜ਼ it is ਲਾਗੂ ਕੀਤਾ ਜਾਵੇ ਅਤੇ ਜਿਹੜਾ ਕਿ ਹਾਈ ਕੋਰਟ ਦੁਆਰਾ ਇੱਕ ਹੋਰ ਸੁਸਾਇਟੀ ਤੇ ਵੀ ਲਾਗੂ ਕੀਤਾ ਗਿਆ ਦੋ ਸੌ ਇੱਕੀ ਪਰਸੈਂਟ ਡੀਏ, ਇੱਕ ਸੌ ਇਕਿਆਸੀ ਪਰਸੈਂਟ ਤੋਂ ਸਾਨੂੰ ਘੱਟੋ ਘੱਟ ਪੂਰਾ ਡੀਏ ਦੋ ਸੌ ਇੱਕੀ ਪਰਸੈਂਟ ਲਾਗੂ ਕੀਤਾ ਜਾਵੇ, ਜਦੋਂ ਤੱਕ ਸਾਡੀਆਂ ਬਾਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਡੀਏ, ਪੇ ਕਮਿਸ਼ਨ ਦੀਆਂ, ਛੇਵੇਂ ਦੀਆਂ ਅਤੇ ਸੀ ਐਸ ਆਰ ਰੂਲ ਦੀਆਂ।
ਤੇ ਤੁਹਾਡੀ ਕਿੰਨੀ ਮੰਗ ਸੀਗੀ ਲੈਣ ਦੀ? ਹੂੰ ਹੂੰ।